ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਲਵ you all. ਅਸੀਂ ਬਾਈ harman cheema ਜੀ ਦੇ Support ਤੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ। ਜਿੱਦਾਂ ਕਿ ਤੁਸੀਂ ਜਾਣਦੇ ਹੋ, harman cheema ਜੀ ਇਸ ਟਾਈਮ ਦੇ ਸਭ ਤੋਂ ਮਸ਼ਹੂਰ ਤੇ ਸਾਡੇ ਗੁਣੀ ਕਲਾਕਾਰ ਨੇ, ਜੋ ਕਿ ਵੀ ਅੱਗੇ ਅੱਗੇ ਆਉਣ ਵਾਲੇ ਟਾਈਮ 'ਚ ਸਾਨੂੰ ਬਹੁਤ ਹੀ ਚੰਗੇ ਤੇ ਸੁਰੀਲੇ ਸਾਨੂੰ ਗਾਣੇ ਸੁਣਾਉਂਦੇ ਰਹਿਣਗੇ। ਤੇ ਜਿੱਦਾਂ ਕਿ ਅਸੀਂ ਛੋਟੀਆਂ ਜਿਹੀਆਂ ਮਤਲਬ ਚੰਦ ਕੁ ਸਤਰਾਂ ਦਰਜ ਕੀਤੀਆਂ ਸਾਡੀ ਕਾਪੀ ਦੇ ਵਿੱਚ, ਜਿਹੜੇ ਤੁਸੀਂ ਦੇਖ ਰਹੇ ਹੋ, ਤੇ ਉਹਨੂੰ ਅਰਜ ਕਰਨਗੇ ਸਾਡੇ ਬਹੁਤ ਹੀ ਅਜੀਜ਼ ਦੋਸਤ ਆਉਣ ਦੇ ਵੀ ਆਲਰਾਊਂਡਰ।
ਓ ਮਿੱਤਰਾਂ ਨੇ ਤੇਰੇ ਪਿੱਛੇ ਦਾੜ੍ਹੀ ਰੱਖ ਲਈ, ਦਾੜ੍ਹੀ ਰੱਖ ਲਈ, ਦਾੜ੍ਹੀ ਰੱਖ ਲਈ। ਤੂੰ ਗੁੱਤ ਨੂੰ ਪੋਨੀ ਬਣਾਉਣ ਨੂੰ ਫਿਰੇ, ਬਣਾਉਣ ਨੂੰ ਫਿਰੇ। ਤੇਰੇ ਨਾਲ ਚੀਮੇ ਦੀ ਸੀ ਯਾਰੀ, ਹਾਏ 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 ਹਾਏ, ਉਦੋਂ ਲੱਗਦੀ ਸੀ ਬੜੀ ਪਿਆਰੀ, ਹਾਏ ਹਾਏ ਹਾਏ, ਗੁੱਤ ਤੇਰੀ ਸੀ ਪਿਆਰੀ, ਹਾਏ ਹਾਏ, ਹੁਣ ਟੁੱਟ ਗਈ ਐ ਯਾਰੀ, ਊ ਊ ਊ, ਹੁਣ ਟੁੱਟ ਗਈ ਐ ਯਾਰੀ, ਕਰਦੀ ਆਈਲੈਟਸ ਦੀ ਤਿਆਰੀ। ਹੁਣ ਟੁੱਟ ਗਈ ਐ ਯਾਰੀ, ਕਰਦੀ ਆਈਲੈਟਸ ਦੀ ਤਿਆਰੀ, ਹੁਣ ਗੁੱਤ ਨੂੰ ਕਟਾਉਣ ਨੂੰ ਫਿਰੇ ਫਿਰੇ ਫਿਰੇ।
ਓਏ ਆ ਜਾ ਵੀ, ਚਲੋ ਵੀ, ਆਉਣ ਦੇ ਓਏ।
ਆ ਜਾ ਵੀ ਚਾਹੀਦਾ।
ਆ ਜਾ ਵੀ। ਹੁਣ ਮੈਂ ਤੇਰੇ ਪਿੱਛੇ ਲੱਗ ਦਾੜ੍ਹੀ ਨਹੀਂ ਕਟਾਉਣੀ। Don't no dust, don't no cut the beard, don't no cut the beard.
ਗੁੱਤੜੀ Loaded.
ਕੁੜੀ ਲੰਬੀ ਗੁੱਤ ਵਾਲੀ ਏ, ਮੈਂ ਫਸਾਉਣੀ।
ਕੁੜੀ ਹੁਣ ਚੀਮੇ ਦੀ ਜੱਜ ਕੁੜੀ ਲੰਬੀ ਗੁੱਤ ਵਾਲੀ ਪਸੋਣੀ ਪਸੋਣੀ ਪਸੋਣੀ, ਹੁਣ ਹਿੰਡ ਚੀਮੇ ਦੀ ਤੇਰੇ ਨਾਲੋਂ ਲੰਬੀ ਗੁੱਤ ਵਾਲੀ ਪਸੋਣੀ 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 ਪਸੋਣੀ।
cheema cheema, ਓ cheema cheema.
cheema cheema cheema
ਉਹ ਕੱਟੜ ਫੈਨਸ ਦੀ ਉਹ ਲੱਗੀ ਪਿੱਛੇ ਲਾਈਨ ਦੇਖ ਲਾ, ਗਲ ਵਿੱਚ ਚਾਂਦੀ ਵਾਲੀ ਚੈਨ ਦੇਖ ਲਾ।
cheema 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 cheema, ਕੁੜੀਆਂ ਨੇ ਨਾਮ ਰੱਖਿਆ cheema cheema. ਮੱਚੂ ਨਾ ਚੜਾਈ ਉੱਤੇ ਮੇਰੇ, ਮੱਚੂ ਨਾ ਚੜਾਈ ਉੱਤੇ ਮੇਰੇ, ਤੁਸੀਂ ਕੀ ਦੱਸੋ ਲੈਣੇ ਪੇੜੇ ਲੈ ਪੇੜੇ।
ਹਾਂਜੀ ਬਾਈ, share and support the video by and love you all ਬਾਈ। ਆਪਣੇ ਆਉਣ ਵਾਲੇ ਬਾਈ harman cheema ਬਾਈ ਜੀ ਨੇ, ਜਿਨ੍ਹਾਂ ਨੇ ਆਪਣੇ ਆਉਣ ਵਾਲੇ ਟਾਈਮ ਰੰਗ ਭੰਗ ਬੰਨੇ ਹੋਏ ਹੈਗੇ ਤੇ ਆਉਣ ਵਾਲੇ ਟਾਈਮ 'ਚ ਬਹੁਤ ਹੀ ਤਰੱਕੀਆਂ ਮੰਨਣਗੇ ਤੇ ਆਪਾਂ ਨੂੰ ਬਹੁਤ ਨਵੇਂ ਚਮੜੇ ਨਵੇਂ ਚੰਗੇ ਚੰਗੇ ਗਾਣੇ ਦਿਖਾਉਣਗੇ। ਤੇ ਸੋ ਦਾ love you all, love you Punjab Punjab love you Patiala, love you world. ਓ cheema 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 cheema.